ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਪੁਰਖੀ ਸਤਿਗੁਰ ਨਾ ਸੇਵਿਓ, ਸੇ ਦੁਖੀਏ ਜੁਗ ਚਾਰ। ਘਰ ਹੋਦਾ ਪੁਰਖ ਨਾ ਪਛਾਣਿਆ, ਅਭਿਮਾਨ ਮੁਠੇ ਅਹੰਕਾਰ। ਸਤਿਗੁਰੂ ਕਿਆ ਫਿਟਕਿਆ, ਮੰਗ ਥਕੇ ਸੰਸਾਰ। ਸੱਚਾ ਸ਼ਬਦ ਨਾ ਸੇਵਿਓ, ਸਭ ਕਾਜ ਸਵਾਰਨ ਹਾਰ। ਮਨ ਮੇਰੇ ਸਦਾ ਹਰ ਵੇਖ ਹਦੂਰ, ਜਨਮ ਮਰਨ ਦੁਖ ਪਰਹਰੈ, ਸ਼ਬਦ ਰਹਿਆ ਭਰਪੂਰ। ਰਹਾਉ। ਸੱਚ ਸਲਾਹਨ ਸੇ ਸੱਚੇ, ਸੱਚਾ ਨਾਮ ਆਧਾਰ। ਸੱਚੀ ਕਾਰ ਕਮਾਵਣੀ, ਸੱਚੇ ਨਾਲ ਪਿਆਰ। ਸੱਚਾ ਸਾਹੋ ਵਰਤਦਾ, ਕੋਇ ਨਾ ਮੇਟਣ ਹਾਰ। ਮਨਮੁਖ ਮਹਿਲ ਨਾ ਪਾਇਨੀ, ਕੂੜ ਮੁਠੇ ਕੂੜਿਆਰ। ਹਉਮੈ ਕਰਤਾ ਜਗ ਮੁਆ, ਗੁਰ ਬਿਨ ਘੋਰ ਅੰਧਾਰ।
ਹਾਂਜੀ, ਘੋਰ ਅੰਧਾਰ, ਐੜੇ ਦਾ ਵਿੱਚ ਖਿਆਲ ਰੱਖ ਕੇ, ਘੋਰ ਅੰਧਾਰ ਇਕੱਠਾ ਪਾਠ ਨਹੀਂ, ਘੋਰ ਅੰਧਾਰ।
ਹਉਮੈ ਕਰਤਾ ਜਗ ਮੁਆ, ਗੁਰ ਬਿਨ ਘੋਰ ਅੰਧਾਰ। ਮਾਇਆ।
ਹਉਮੈ ਕਰਤਾ ਜਗ ਮੂਆ। ਇੱਕ ਬੇਨਤੀ ਹੈ, ਅੱਖਰ ਭਾਵੇਂ ਉਹੀ ਹੋਵੇ, ਜਿਹੜਾ ਅੱਖਰ ਨੂੰ ਬੋਲਣ ਦਾ ਲਹਿਜ਼ਾ ਹੈ ਉਹ ਉਹਦੇ ਅਰਥ ਬਦਲ ਦਿੰਦਾ ਹੈ। ਗੁਰਬਾਣੀ ਪੜ੍ਹਦਿਆਂ ਆਪਾਂ ਇਹ ਨੁਕਤਾ ਵੀ ਆਪਣੇ ਖਿਆਲ ਵਿੱਚ ਰੱਖਣਾ ਹੈ। ਕੱਕਾ ਰਾਰਾ ਤੱਤੇ ਕੰਨਾ, ਕਰਤਾ ਇਹ ਵੀ ਇੱਕ ਬੋਲਣ ਦਾ ਤਰੀਕਾ ਹੈ ਤੇ ਇੱਕ ਤਰੀਕਾ ਹੈ ਕਰਤਾ। ਕਰਤਾ ਕਰਤਾ ਵੱਖਰਾ ਵੱਖਰਾ ਹੈ ਨਾ। ਕਰਤਾ ਦਾ ਭਾਵ ਹੈ ਕਰਨ ਵਾਲਾ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਕਰਤਾ ਜਿਹੜਾ ਕਰਦਾ ਹੈ, ਇਹ ਅਰਥ ਬਦਲ ਜਾਂਦਾ ਹੈ। ਹਉਮੈ ਕਰਤਾ ਜਗ ਮੂਆ ਆਪਾਂ ਪੜਾਂਗੇ ਤਾਂ ਇਹ ਅਰਥ ਗਲਤ ਹੋਵੇਗਾ। ਹਉਮੈ ਕਰਤਾ, ਜਿੱਥੇ ਪਰਮਾਤਮਾ ਦਾ ਨਾਮ ਆਵੇ ਉੱਥੇ ਆਪਾਂ ਕਰਤਾ ਬੋਲਣਾ ਹੈ, ਤੇ ਜਿੱਥੇ ਮਨੁੱਖ ਦੇ ਕੁਝ ਕਰਨ ਦਾ ਵਾਚਕ ਆਵੇ ਉੱਥੇ ਕਰਤਾ। ਇਉਂ ਥੋੜਾ ਉਚਾਰਨ ਜਿਹੜਾ ਹੈ ਮੂੰਹ ਖੋਲ ਕੇ ਹੋਵੇਗਾ। ਹਉਮੈ ਕਰਤਾ ਜਗ ਮੂਆ, ਸਾਰਾ ਜਗਤ ਇਹ ਜੀਵ ਹਉਮੈ ਕਰਦਾ ਹੀ ਮਰ ਜਾਂਦਾ ਹੈ। ਹਉਮੈ ਕਰਤਾ ਜਗ ਮੂਆ ਕਵਾਂਗੇ ਤਾਂ ਇਹ ਅਰਥ ਨਹੀਂ ਬਣਨਾ। ਸੋ ਇਹ ਜਿਹੜਾ ਬੋਲਣ ਦਾ ਲਹਿਜ਼ਾ ਹੈ ਨਾ, ਇਹ ਵੀ ਅਰਥ ਬਦਲ ਦਿੰਦਾ ਹੈ। ਪਿਛਲੇ ਸਮਾਗਮਾਂ ਵਿੱਚ ਵੀ ਬੇਨਤੀਆਂ ਕੀਤੀਆਂ ਸੀ ਤੇ ਗੁਰਦੁਆਰਾ ਬੰਗਲਾ ਸਾਹਿਬ ਜੀ ਤੋਂ ਕਥਾ ਕਰਦਿਆਂ ਵੀ ਦਾਸ ਨੇ ਇਹ ਬੇਨਤੀ ਕੀਤੀ ਸੀ। ਦੋ ਹਜ਼ਾਰ ਪੰਦਰਾਂ ਵਿੱਚ ਗੁਰਦੁਆਰਾ ਦੂਖ ਨਿਵਾਰਨ ਪਟਿਆਲਾ ਵਿਖੇ ਬਹੁਤ ਵੱਡੇ ਪੱਧਰ ਤੇ ਇਹ ਗੁਰਬਾਣੀ ਪਾਠ ਬੋਧ ਸਮਾਗਮ ਹੋਇਆ ਸੀ। ਤਕਰੀਬਨ ਚੌਦਾਂ ਪੰਦਰਾਂ ਸੌ ਪ੍ਰੇਮੀ ਸਨ ਪੋਥੀਆਂ ਪ੍ਰਕਾਸ਼ ਕਰਕੇ ਬੈਠਣ ਵਾਲੇ। ਕਈ ਵਿਦਵਾਨ ਜਨ ਵੀ ਉੱਥੇ ਦਰਸ਼ਨ ਦਿਦਾਰੇ ਦਿੰਦੇ ਰਹੇ। ਉਦਾਸੀ ਸੰਪਰਦਾ ਦੇ ਇੱਕ ਅਤਿਅੰਤ ਹੀ ਮਹਾਨ ਵਿਦਵਾਨ ਗੁਰਮੁਖ ਪਿਆਰੇ ਸਨ ਸੁਆਮੀ ਪੰਚਮ ਪ੍ਰਕਾਸ਼ ਜੀ। ਬਜ਼ੁਰਗ ਸਨ, ਪਿਛਲੇ ਸਾਲ ਅਕਾਲ ਚਲਾਣਾ ਕਰ ਗਏ, ਉਹ ਵੀ ਆਏ ਤੇ ਸੰਗਤ ਵਿੱਚ ਬੋਲਦਿਆਂ ਉਹਨਾਂ ਇਹ ਗੱਲ ਸਮਝਾਈ ਇਹੋ ਹੀ ਗੱਲ ਜਿਹੜੀ ਸੀ ਕਿ ਕਈ ਵਾਰ ਜਿਹੜਾ ਬੋਲਣ ਦਾ ਲਹਿਜ਼ਾ ਹੈ ਉਹ ਅਰਥ ਬਦਲ ਦਿੰਦਾ ਹੈ। ਗੱਲ ਉਹੀ ਹੁੰਦੀ ਹੈ, ਪਰ ਜੇ ਉਹਨੂੰ ਬੋਲਣ ਦਾ ਤਰੀਕਾ ਬਦਲ ਦਿੱਤਾ ਜਾਵੇ ਤਾਂ ਗੱਲ ਦੇ ਅਰਥ ਬਦਲ ਦਿੱਤੇ ਜਾਂਦੇ ਨੇ। ਤੇ ਉਦਾਹਰਣ ਵਿੱਚ ਉਹਨਾਂ ਨੇ ਗੱਲ ਕਹੀ ਸੀ ਕਿ ਇੱਕ ਬੰਦਾ ਦੂਜੇ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਜਾਣਦਾ। ਹੁਣ ਇਹ ਅਰਥ ਆਪਾਂ ਸਾਰੇ ਹੀ ਸਮਝ ਸਕਦੇ ਹਾਂ ਦਾ ਮਤਲਬ ਕੀ ਹੈ ਕਿ ਮੈਂ ਤੈਨੂੰ ਜਾਣਦਾ। ਹੁਣ ਗੱਲ ਇਹੀ ਹੈ ਤੇ ਇਹਨੂੰ ਬੋਲਣ ਦਾ ਤਰੀਕਾ ਬਦਲ ਦਈਏ, ਮੈਂ ਤੈਨੂੰ ਜਾਣਦਾ, ਬਦਲ ਗਿਆ ਨਾ ਅਰਥ ਇਹਦਾ। ਅੱਖਰ ਸਾਰੇ ਉਹੀ ਨੇ, ਗੱਲ ਉਹੀ ਹੈ। ਤੇ ਹੁਣ ਜਦੋਂ ਬੋਲਣ ਦਾ ਲਹਿਜਾ ਬਦਲ ਗਿਆ ਕਿ ਮੈਂ ਤੈਨੂੰ ਜਾਣਦਾ, ਇਹ ਇੱਕ ਸ਼ੰਕੇ ਵਾਲੀ ਗੱਲ ਆ ਗਈ ਕਿ ਆਪਣੀ ਜਾਣ ਪਛਾਣ ਹੈਗੀ ਹੈ ਭਲਾ। ਤੇ ਇੱਕ ਤੀਜਾ ਲਹਿਜਾ ਹੋਰ ਹੈ, ਤੀਜਾ ਤਰੀਕਾ, ਉਹ ਕੀ ਹੈ? ਮੈਂ ਤੈਨੂੰ ਜਾਣਦਾ। ਹੁਣ ਇਹਦਾ ਅਰਥ ਕੀ ਹੈ ਆਪਾਂ ਸਮਝਦੇ ਆ ਨਾ ਕਿ ਮੈਂ ਤੈਨੂੰ ਜਾਣਦਾ, ਕੋਈ ਕਿੰਨੇ ਕੁ ਪਾਣੀ 'ਚ ਹੈਗਾ। ਇਹ ਇੱਕ ਵੰਗਾਰ ਬਣ ਗਈ। ਅੱਖਰ ਉਹੀ ਹੈ, ਵਾਕ ਉਹੀ ਹੈ, ਬਚਨ ਉਹੀ ਹੈ, ਪਰ ਬੋਲਣ ਦਾ ਲਹਿਜਾ ਬਦਲ ਗਿਆ ਤਾਂ ਅਰਥ ਬਦਲ ਗਿਆ, ਉਹਦਾ ਭਾਵ ਬਦਲ ਗਿਆ। ਕਰਤਾ ਪ੍ਰਮਾਤਮਾ ਹੈ, ਕਰਤਾ ਕਰਨ ਵਾਲਾ ਮਨੁੱਖ ਹੈ ਜੋ ਕੁਝ ਕਰਦਾ ਹੈ। ਹਉਮੈ ਕਰਤਾ ਜਗ ਮੁਆ, ਇੱਥੇ ਕਰਤਾ ਨਹੀਂ ਬੋਲਾਂਗੇ। ਸਾਰੀ ਗੁਰਬਾਣੀ ਵਿੱਚ ਇਹ ਆਪਾਂ ਖਿਆਲ ਰੱਖਣਾ ਹੈ, ਜਿੱਥੇ ਵਾਹਿਗੁਰੂ ਦਾ ਵਾਚਕ ਆਵੇਗਾ ਅਰਥ ਉੱਥੇ ਕਰਤਾ ਬੋਲਾਂਗੇ, ਤੇ ਜਿੱਥੇ ਮਨੁੱਖ ਬਾਰੇ ਗੱਲ ਆਵੇਗੀ ਕਿ ਮਨੁੱਖ ਇਹ ਕਰਮ ਕਰਦਾ ਹੈ, ਉੱਥੇ ਜਿਵੇਂ ਆਪਾਂ ਪੰਜਾਬੀ ਵਿੱਚ ਕਰਦਾ ਬੋਲਦੇ ਆ ਨਾ, ਉਹ ਦੱਦੇ ਦੀ ਜਗ੍ਹਾ ਤੇ ਤੱਤਾ ਆ ਜਾਣਾ ਕਰਤਾ। ਕਰਤਾ ਤੇ ਕਰਤਾ, ਇਹ ਫਰਕ ਹੈ ਅਰਥ ਦਾ, ਇਹ ਖਿਆਲ ਵਿੱਚ ਰੱਖਣਾ। ਹਉਮੈ ਕਰਤਾ ਜਗ ਮੁਆ, ਗੁਰ ਬਿਨ ਘੋਰ ਅੰਧਾਰ।
ਹਉਮੈ ਕਰਤਾ ਜਗ ਮੁਆ, ਗੁਰ ਬਿਨ ਘੋਰ ਅੰਧਾਰ। ਮਾਇਆ ਮੋਹਿ ਵਿਸਾਰਿਆ, ਸੁਖ ਦਾਤਾ ਦਾਤਾਰ। ਸਤਿਗੁਰ ਸੇਵਹਿ ਤਾ ਉਬਰਹਿ, ਸੱਚ ਰਖਹਿ ਉਰ ਧਾਰ। ਕਿਰਪਾ ਤੇ ਹਰ ਪਾਈਐ, ਸੱਚ ਸ਼ਬਦ ਵਿਚਾਰ। ਸਤਿਗੁਰ ਸੇਵ ਮਨ ਨਿਰਮਲਾ, ਹਉਮੈ ਤਜ ਵਿਕਾਰ। ਆਪ ਛੋੜ ਜੀਵਤ ਮਰੈ, ਗੁਰ ਕੈ ਸ਼ਬਦ ਵਿਚਾਰ। ਧੰਦਾ ਧਾਵਤ ਰਹਿ ਗਏ, ਲਾਗਾ ਸਾਚ ਪਿਆਰ। ਸਾਚ ਸੱਚ ਰਤੇ ਮੁਖ ਉਜਲੇ, ਤਿਤ ਸਾਚੈ ਦਰਬਾਰ। ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ। ਇਸਨਾਨ ਦਾਨ ਜੇਤਾ ਕਰਹਿ, ਦੂਜੈ ਭਾਏ ਖੁਆਰ। ਹਰ ਜੀਉ ਆਪਣੀ ਕਿਰਪਾ ਕਰੇ, ਤਾ ਲਾਗੈ ਨਾਮ ਪਿਆਰ। ਨਾਨਕ ਨਾਮ ਸਮਾਲ ਤੂ, ਗੁਰ ਕੈ ਹੇਤ ਅਪਾਰ।
ਨਾਨਕ ਨਾਮ ਸਮਾਲ ਤੂ ਗੁਰ ਕੈ ਹੇਤ ਅਪਾਰ।